ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਗੁਰਦਾਸਪੁਰ ਸ਼ਹਿਰ ਵਾਸੀਆਂ ਲਈ ਬਹੁਤ ਵੱਡੀ ਖੁਸ਼ਖਬਰੀ, ਕਿਉਂਕਿ ਗੁਰਦਾਸਪੁਰ ਸ਼ਹਿਰ ਵਿੱਚ ਕੱਲ ਸੁਨੱਖੀ ਪੰਜਾਬਣ ਮੁਟਿਆਰ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਇਹ ਜਿਹੜਾ ਮੁਕਾਬਲਾ ਹੈਗਾ, ਇਹ ਜੈਕਬ ਜੀ ਦੀ ਦੇਖ ਰੇਖ ਹੇਠ ਕਰਵਾਇਆ ਜਾ ਰਿਹਾ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਪ੍ਰੋਗਰਾਮ ਹੈ, ਇਹਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀਆਂ ਨੇ, ਕੌਣ ਕੌਣ ਆ ਰਿਹਾ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸਰ, ਜਿਹੜਾ ਪੰਜਾਬੀ ਮੁਟਿਆਰ ਮੁਕਾਬਲਾ ਕਰਵਾਇਆ ਜਾ ਰਿਹਾ ਗੁਰਦਾਸਪੁਰ ਵਿੱਚ, ਇਹ ਕਿੱਥੇ ਕਰਵਾਇਆ ਜਾ ਰਿਹਾ ਤੇ ਕਦੋਂ ਤੱਕ ਕਰਵਾ ਰਹੇ ਹੈ ਤੇ ਕੀ ਸੋਚ ਆਈ ਹੈ ਕਿ ਇਹ ਪੰਜਾਬੀ ਮੁਟਿਆਰ ਮੁਕਾਬਲਾ ਕਰਵਾਉਣਾ?
ਇਹ ਅਸੀਂ 2005 ਤੋਂ ਸ਼ੁਰੂ ਕੀਤਾ ਸੀ। ਇਸ ਵਾਰੀ 15ਵਾਂ ਮੁਕਾਬਲਾ ਤੇ ਇਹ ਰਾਮ ਸਿੰਘ ਦੱਤ ਹਾਲ ਗੁਰਦਾਸਪੁਰ ਵਿੱਚ ਹੋ ਰਿਹਾ ਤੇ ਪੰਜਾਬ ਦੇ ਕੋਨੇ-ਕੋਨੇ ਧੀਆਂ ਆ ਰਹੀਆਂ ਵਾ। ਅੱਜ ਉਹਨਾਂ ਦੀ ਮਸੂਰੀ ਤੋਂ ਹੋ ਰਹੀ, ਅੱਜ ਪਹੁੰਚ ਰਹੀਆਂ ਕਈ ਧੀਆਂ, ਕਈ ਸਵੇਰੇ ਆਉਣਗੀਆਂ। ਕੱਲ ਸਵੇਰੇ 9 ਵਜੇ ਠੀਕ ਮੁਕਾਬਲਾ ਜਿਹੜਾ ਸ਼ੁਰੂ ਹੋਇਆ।
ਸਰ, ਜਿਹੜਾ ਤੁਸੀਂ ਇਹ ਮੁਕਾਬਲਾ ਕਰਵਾ ਰਹੇ ਹੋ, ਪੰਜਾਬੀ ਮੁਟਿਆਰ ਮੁਕਾਬਲਾ, ਇਹ ਕਿਉਂ ਸ਼ੁਰੂ ਕੀਤਾ? ਕੀ ਮਨ 'ਚ ਗੱਲ ਆਈ ਕਿ ਇਹ ਮੁਕਾਬਲਾ ਜਿਹੜਾ ਸ਼ੁਰੂ ਕੀਤਾ ਜਾਏ?
ਭਾਜੀ, ਜਿਸ ਤਰ੍ਹਾਂ ਧੀਆਂ ਦੇ ਹਾਲਾਤ ਹੋ ਰਹੇ ਹਨ ਕਿ ਉਹਨਾਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਔਰਤ ਦੇ ਹੀ ਚੁੰਨੀ ਦੇ ਪੱਲਿਆਂ ਵਿੱਚ ਸੱਭਿਆਚਾਰ ਬੰਨ੍ਹਿਆ ਹੋਇਆ, ਲੋਰੀਆਂ, ਘੋੜੀਆਂ, ਸੁਹਾਗ ਤੇ ਵੈਣ। ਤੁਸੀਂ ਦੇਖੋਗੇ ਉਹਨਾਂ ਤੋਂ ਵਧੀਆ ਲੋਰੀਆਂ ਨਹੀਂ ਗਾ ਸਕਦਾ, ਉਹਨਾਂ ਤੋਂ ਵਧੀਆ ਘੋੜੀ ਨਹੀਂ ਗਾ ਸਕਦਾ, ਤੇ ਉਹਨਾਂ ਤੋਂ ਵਧੀਆ ਵੈਣ ਨਹੀਂ ਪਾਏ ਜਾ ਸਕਦੇ। ਇਸ ਲਈ ਔਰਤ ਦਾ ਸੱਭਿਆਚਾਰ ਹੈ ਤਾਂ ਔਰਤ ਦਾ ਸੱਭਿਆਚਾਰ ਸਾਂਭਣਾ ਬਹੁਤ ਜ਼ਰੂਰੀ ਹੈ। ਔਰਤ ਸਾਂਭੀ ਜਾਏਗੀ, ਉਹਨਾਂ ਸੱਭਿਆਚਾਰ ਸਾਂਭਿਆ ਜਾਏਗਾ ਤੇ ਸਾਰਾ ਕੁਝ ਮਰਦਾਂ ਦਾ ਸੱਭਿਆਚਾਰ ਵੀ ਸਾਂਭਿਆ ਜਾਏਗਾ।
ਕੱਲ ਦੇ ਮੁਕਾਬਲੇ 'ਚ ਕਿਹੜੇ ਕਿਹੜੇ ਇਵੈਂਟ ਕਰਵਾਏ ਜਾ ਰਹੇ?
ਇਹ ਬਿਲਕੁਲ ਜਿਵੇਂ ਅਸੀਂ ਤਿੰਨ ਰਾਊਂਡ ਹੋਣਗੇ ਉਹਦੇ। ਪਹਿਲਾ ਰਾਊਂਡ ਧੀਆਂ ਜਿਹੜੀਆਂ ਵਾ ਆਪਣੇ ਇੱਕ ਗਾਣਾ ਲੈ ਕੇ ਆਉਣਗੇ, ਲੋਕ ਗੀਤ ਦੇ ਉੱਤੇ ਨਾਚ ਕਰਨਗੀਆਂ, ਉਹਦੀ ਪੇਸ਼ਕਾਰੀ ਹੋਵੇਗੀ। ਉਸ ਤੋਂ ਬਾਅਦ ਉਹਨਾਂ ਨੂੰ ਛੋਟੇ ਤੋਂ ਛੋਟੇ ਸੱਭਿਆਚਾਰ ਦੇ ਨਾਲ ਜੁੜੇ ਹੋਏ ਸਵਾਲ ਪੁੱਛੇ ਜਾਣਗੇ। ਤੀਜਾ ਰਾਊਂਡ ਜਿਹੜਾ ਹੋਊਗਾ, ਗੇੜਾ ਹੋਊਗਾ, ਉਹ ਘਰੇਲੂ ਕੰਮ ਕਾਰ, ਜਿਵੇਂ ਚਰਖਾ ਕੱਤਣਾ, ਤੰਦੂਰ ਤੇ ਰੋਟੀ ਲਾਉਣੀ, ਤੇ ਜਾਂ ਆਪਾਂ ਚੱਕੀ ਪੀਹਣੀ ਆ, ਵੇਲਣੇ ਤੇ ਕਪਾਹ ਵੇਲਣੀ ਆ, ਰਜ਼ਾਈ ਲੰਗੰਦਣੀ ਆ, ਜਾਂ ਫਿਰ ਆਪਾਂ ਮਧਾਣੀ ਰਿੜਕਣੀ ਆ, ਉਹ ਸਾਰੇ ਹੀ ਛੋਟੇ ਛੋਟੇ ਮੁਕਾਬਲੇ ਜਿਹੜੇ ਕੰਮ ਉਹਨਾਂ ਨੂੰ ਕਰਵਾ ਕੇ ਦੇਖਿਆ ਜਾਂ ਨਾਲਾ ਬੁਣਨਾ ਵਾ, ਦਰੀ ਬੁਣਨੀ ਆ, ਇਹ ਮੁਕਾਬਲੇ ਕਰਵਾ ਕੇ ਦੇਖੇ ਜਾਂਦੇ।
ਅਸੀਂ ਦੇਖ ਰਹੇ ਜੈਕਬ ਜੀ, ਬਹੁਤ ਤਿਆਰੀਆਂ ਚੱਲ ਰਹੀਆਂ ਨੇ, ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਰਹਿ ਗਈਆਂ ਤੇ ਜਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਜੀ?
ਇਹ ਤਿਆਰੀਆਂ ਤੁਸੀਂ ਦੇਖ ਰਹੇ ਹੋ ਕਿ ਸਾਰੇ ਪਾਸੇ ਅਸੀਂ ਇੱਕ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਿੰਡ ਦੀ ਕੰਧ ਬਣੀ ਜਾਏ, ਪਿੰਡ ਦਾ ਰੂਪ ਦਿੱਤਾ ਜਾਏ। ਉਹਦੇ ਹਿਸਾਬ ਨਾਲ ਅਸੀਂ ਜਿਹੜਾ ਵਾ ਚੀਜ਼ਾਂ, ਪੁਰਾਣੀਆਂ ਚੀਜ਼ਾਂ ਜਿਹੜੀਆਂ ਲਾਉਂਦੇ ਹਾਂ ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਸਾਡੇ ਨਾਲ ਬਹੁਤ ਸਾਥ ਦਿੰਦੀ ਹੈ, ਮੇਰੀ ਟੀਮ ਬੜੀ ਸਾਥ ਦਿੰਦੀ ਹੈ। ਇਹ ਲੋਕ ਸੱਭਿਆਚਾਰ ਦੇ ਜਿੰਨਾ ਵੀ ਕੁਨਬਾ ਵਾ, ਪਰਿਵਾਰ ਆ, ਉਹ ਹਮੇਸ਼ਾ ਹੀ ਕੋਸ਼ਿਸ਼ ਉਹਨਾਂ ਦੀ ਹੁੰਦੀ ਹੈ ਕਿ ਸੱਭਿਆਚਾਰ ਨੂੰ ਬਚਾਇਆ, ਪੰਜਾਬੀ ਦੀ ਜੋਤ ਨੂੰ ਹਮੇਸ਼ਾ ਜਗਦੀ ਮੰਨ ਕੇ ਰੱਖਣਾ, ਉਹਨਾਂ ਦਾ ਇੱਕ ਸੋਚ ਰੱਖੀ ਹੈ।
ਕਿਤੇ ਨਾ ਕਿਤੇ ਤੁਸੀਂ ਪੰਜਾਬੀ ਸੱਭਿਆਚਾਰ ਦੀ ਰੂਪਰੇਖਾ ਤਿਆਰ ਕਰ ਰਹੇ ਹੋ।
ਹਾਂਜੀ, ਬਿਲਕੁਲ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਜਿਹੜੀ ਹੈ ਸਾਡੀ ਜ਼ੁਬਾਨ, ਬੜੀ ਮਿੱਠੀ ਜ਼ੁਬਾਨ, ਬੜੀ ਸੁੱਚੀ ਜ਼ੁਬਾਨ, ਬੜੀ ਸ਼ਲਾਘਾਯੋਗ ਜ਼ੁਬਾਨ, ਇਸ ਨੂੰ ਖਤਮ ਨਾ ਹੋਇਆ ਜਾਵੇ, ਇਹਨੂੰ ਲੋਕ, ਕਿਉਂਕਿ ਅੱਜ ਦੇਖਿਆ ਜਾ ਰਿਹਾ ਕਿ ਬਹੁਤ ਪੰਜਾਬੀ ਦੁਨੀਆ ਭਰ ਵਿੱਚ ਜਿਹੜੇ ਮਸ਼ਹੂਰੀ ਹੈ ਉਹਨਾਂ ਦੀ, ਜਿੱਥੇ ਵੀ ਜਾਂਦੇ ਆਪਣੀ ਇੱਕ ਥਾਪ ਵੱਖਰੀ ਛੱਡਦੇ ਆ। ਸੱਭਿਆਚਾਰ ਦੀ ਇੱਕ ਵੱਖਰੀ ਥਾਪ ਹੋਏ ਬੱਚਿਆਂ ਦੀ, ਉਹਨਾਂ ਨੂੰ ਪਤਾ ਲੱਗੇ ਸਾਡੀ ਜ਼ੁਬਾਨ ਆ, ਸਾਡਾ ਸੱਭਿਆਚਾਰ ਆ, ਸਾਡੀਆਂ ਚੀਜ਼ਾਂ ਵਾ, ਸਾਡੇ ਰੀਤੀ ਰਿਵਾਜ ਆ। ਕਿਉਂਕਿ ਜੇ ਅਸੀਂ ਆਪਣੇ ਗੁਰੂਆਂ ਪੀਰਾਂ ਨੂੰ ਮੰਨਦੇ ਆ ਨਾ, ਉਸ ਤਰ੍ਹਾਂ ਸੱਭਿਆਚਾਰ, ਉਹਨੂੰ ਵੀ ਸਾਨੂੰ ਉਸੇ ਤਰ੍ਹਾਂ ਹੀ ਸਾਂਭਣਾ ਚਾਹੀਦਾ।
ਇਹ ਅਸੀਂ ਸੁਨੱਖੀ ਪੰਜਾਬਣ ਮੁਟਿਆਰ ਦਾ ਮੁਕਾਬਲਾ ਜਿਹੜਾ ਕਰਾ ਰਹੇ ਹਾਂ, ਅਸੀਂ ਕਾਫੀ ਚਿਰ ਤੋਂ ਕਰਾ ਰਹੇ, ਸ਼ਾਇਦ 2005 ਤੋਂ ਕਰਵਾ ਰਹੇ ਹਾਂ। ਹਾਂਜੀ, ਸਾਡਾ ਜਿਹੜਾ ਮੰਤਵ ਆ ਇਸ ਨੂੰ ਕਰਾਉਣ ਵਾਸਤੇ, ਇਹ ਆ ਕਿ ਸਾਡੀਆਂ ਧੀਆਂ ਜਿਹੜੀਆਂ ਪੰਜਾਬਣਾਂ ਧੀਆਂ, ਉਹਨਾਂ ਵਾਸਤੇ, ਬਾਕੀ ਸਾਰੀਆਂ ਧੀਆਂ ਵਾਸਤੇ, ਪਰ ਪੰਜਾਬਣਾਂ ਧੀਆਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਘਰਾਂ ਦਾ ਕੰਮ, ਚੀਜ਼ਾਂ, ਜਿਹੜਾ ਸਾਡਾ ਕਲਚਰ ਹੈ, ਜਿਹੜਾ ਸਾਡਾ ਵਿਰਸਾ ਵਾ, ਅੱਜ ਸਮੇਂ ਦੇ ਨਾਲ ਜਿਹੜਾ ਵਾ ਖਤਮ ਹੁੰਦਾ ਜਾ ਰਿਹਾ ਘਰਾਂ ਦੇ ਵਿੱਚ। ਜੋ ਸਾਡਾ ਅੱਜ ਹਿਸਾਬ ਆ, ਜੋ 20 ਸਾਲ, 30 ਸਾਲ ਪਹਿਲਾਂ, 40 ਸਾਲ ਪਹਿਲਾਂ ਸੀ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਧੀਆਂ ਨੂੰ ਹਰ ਚੀਜ਼ ਦਾ ਪਤਾ ਲੱਗੇ, ਜਿੱਦਾਂ ਅਸੀਂ ਆਪਣਾ ਵਿਰਸਾ, ਇਤਿਹਾਸ ਸਾਂਭਨੇ ਹਾਂ, ਅਸੀਂ ਇਸ ਲਈ ਆਪਣਾ ਪੰਜਾਬੀ ਕਲਚਰ, ਪੰਜਾਬੀ ਵਿਰਸਾ ਜਿਹੜਾ, ਇਹਨੂੰ ਸਾਂਭਣਾ ਚਾਹੁੰਦੇ ਹਾਂ, ਤਾਂ ਇਹ ਕਰਾਉਂਦੇ ਹਾਂ ਅਸੀਂ। ਉਹਦੇ ਨਾਲ ਆਪਣੇ ਸਾਡਾ ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਦੇ ਵਿੱਚ ਹੀ ਸਾਰਾ ਕੁਝ ਹੁੰਦਾ ਵਾ ਇੱਥੇ, ਕੋਈ ਦੂਸਰੀ ਭਾਸ਼ਾ ਨਹੀਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੀਆਂ ਪੰਜਾਬੀ ਮੁਟਿਆਰਾਂ ਜਿਹੜੀਆਂ ਸਾਡੀਆਂ ਨੇ, ਸਾਡੀਆਂ ਧੀਆਂ ਨੇ, ਕੱਲ੍ਹ ਨੂੰ ਇਹਨਾਂ ਦੇ ਵਿਆਹ ਹੋਣੇ, ਇਹਨਾਂ ਦੇ ਬੱਚੇ ਹੋਣੇ, ਵੇਖੋ ਸਿੱਧੀ ਗੱਲ ਆ, ਬੱਚੇ ਹੋਣੇ ਆ ਤੇ ਉਹ ਮਤਲਬ ਆਪਣੀ ਮਾਂ ਬੋਲੀ ਵਿੱਚ ਆਪਣੇ ਬੱਚਿਆਂ ਦੀ ਪਾਲਣਾ ਕਰਨ, ਉਹਨਾਂ ਨੂੰ ਉਹ ਵਿਰਸਾ, ਸਾਡੀ ਉਹ ਪੰਜਾਬੀ ਮਾਂ ਬੋਲੀ ਜਿਹੜੀ ਆ ਨਾ। ਠੀਕ ਆ, ਅੱਜ ਜਿਹੜਾ ਹੋ ਰਿਹਾ ਵੀ ਇੰਗਲਿਸ਼ ਸਕੂਲ, ਹਿੰਦੀ ਸਕੂਲ, ਦੂਜੇ ਸਕੂਲ, ਤੀਜੇ ਸਕੂਲ, ਅਸੀਂ ਕਹਿੰਦੇ ਸਾਡੇ ਨਾ ਸਕੂਲ ਖਤਮ ਹੋਣ, ਨਾ ਸਾਡੀ ਜਿਹੜੀ ਬੋਲੀ ਜਿਹੜੀ ਇਹ ਖਤਮ ਹੋਏ, ਸਾਡੀ ਇਹ ਬੋਲੀ ਜੁਗਾਂ ਜੁਗੰਤਰਾਂ ਤੱਕ ਰਹੇ। ਇਹ ਸਾਡੇ ਗੁਰੂਆਂ ਦੀ ਬੋਲੀ ਆ, ਇਹ ਸਾਡੇ ਵੱਡੇ ਵਡੇਰਿਆਂ ਦੀ ਬੋਲੀ ਆ, ਇਹ ਸਾਡਾ ਇਤਿਹਾਸ, ਪੰਜਾਬੀ ਮਾਂ ਬੋਲੀ, ਸਾਡਾ ਪੰਜਾਬ ਆ। ਪੰਜਾਬ ਜਿਹੜਾ ਸਾਰੀ ਦੁਨੀਆ ਦੇ ਵਿੱਚ ਪੰਜਾਬ ਨੂੰ ਦੁਨੀਆ ਜਾਣਦੀ ਪੰਜਾਬੀ। ਔਰ ਪੰਜਾਬ ਦੇ ਲੋਕ ਜਿਹੜੇ ਆ, ਥਾਂ ਥਾਂ ਵਸੇ ਹੋਏ, ਸਾਰੀ ਦੁਨੀਆ ਵਿੱਚ ਸਾਡੇ ਪੰਜਾਬੀ ਰਹਿੰਦੇ, ਉਹਨਾਂ ਤੱਕ ਵੀ ਇਹ ਗੱਲ ਜਾਵੇ ਸਾਡੀ।
ਇਹ ਜਿਹੜਾ ਮੁਕਾਬਲਾ ਪਿਛਲੇ 15 ਸਾਲਾਂ ਤੋਂ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਕਰਵਾਇਆ ਜਾ ਰਿਹਾ। ਔਰ ਇਹਦੇ ਵਿੱਚ, ਇਸ ਮੁਕਾਬਲੇ ਦੇ ਵਿੱਚ ਇਹ ਚੀਜ਼ ਹੈ ਕਿ ਇੱਥੇ ਤੇ ਪਹਿਲੀ ਗੱਲ ਕਿ ਜਿੰਨੇ ਵੀ ਬੱਚੇ ਆਉਂਦੇ ਆ, ਜਿੰਨੀਆਂ ਵੀ ਧੀਆਂ ਧਿਆਣੀਆਂ ਆਉਂਦੀਆਂ ਵਾ, ਇਹ ਫ੍ਰੀ ਆਫ ਕੋਸਟ ਹੈ। ਇਹਦੇ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਬੱਚਿਆਂ ਕੋਲੋਂ ਅਸੀਂ ਕੋਈ ਐਂਟਰੀ ਫੀਸ ਨਹੀਂ ਲੈਂਦੇ। ਔਰ ਸਭ ਤੋਂ ਮੇਨ ਇਸ ਮੇਲੇ ਦੀ ਜਿਹੜੀ ਖਾਸੀਅਤ ਹੈ ਇਹਦੇ ਵਿੱਚ, ਉਹ ਇਹ ਚੀਜ਼ ਹੈ ਕਿ ਇੱਥੇ ਸਾਨੂੰ ਜਿਹੜੀਆਂ ਅਸੀਂ ਆਪਣੇ ਸੱਭਿਆਚਾਰ ਦੀਆਂ ਭੁੱਲ ਚੁੱਕੇ ਚੀਜ਼ਾਂ ਵਾ, ਜਿੱਦਾਂ ਘਰ ਦੇ ਕੰਮ ਕਾਜ ਬੱਚਿਆਂ ਨੂੰ ਅੱਜ ਕੱਲ੍ਹ ਨਹੀਂ ਆਉਂਦੇ, ਕਿਉਂਕਿ ਅਸੀਂ ਨਵੇਂ ਯੁੱਗ ਦੇ ਵਿੱਚ ਆ ਗਏ ਹਾਂ, ਨਵੀਆਂ ਚੀਜ਼ਾਂ ਟੈਕਨੋਲੋਜੀ ਦੇ ਨਾਲ ਜੁੜ ਗਏ ਹਾਂ, ਨਵੀਆਂ ਚੀਜ਼ਾਂ ਯੂਜ਼ ਕਰਦੇ, ਮਸ਼ੀਨੀਕਰਨ ਜ਼ਿਆਦਾ ਹੋ ਗਿਆ। ਇੱਥੇ ਜਿਹੜਾ ਆ, ਇੱਥੇ ਬੱਚੇ ਜਿਹੜੀਆਂ ਚੀਜ਼ਾਂ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਕਦੀ ਵੀ ਨਹੀਂ ਵੇਖੀਆਂ, ਉਹਨਾਂ ਨੂੰ ਉਹ ਵੀ ਚੀਜ਼ਾਂ ਵੇਖਣ ਨੂੰ ਮਿਲਦੀਆਂ ਵਾ। ਜਿਵੇਂ ਦੁੱਧ ਰਿੜਕਣਾ, ਬੱਚਿਆਂ ਕੋਲ ਜਿਹੜਾ ਮੁਕਾਬਲਾ ਕਰਵਾਇਆ ਜਾਂਦਾ, ਕੰਮਕਾਜੀ ਰਾਊਂਡ ਹੁੰਦਾ ਸਾਡੇ ਇਹਦੇ ਵਿੱਚ, ਉਹਦੇ ਵਿੱਚ ਅਸੀਂ ਉਹਨਾਂ ਕੋਲ ਕੰਮਕਾਜ ਕਰਵਾ ਕੇ ਵੇਖਦੇ ਹਾਂ। ਉਹਨਾਂ ਨੂੰ ਨਾਲ ਤੇ ਬੱਚੀਆਂ ਆਉਂਦੀਆਂ, ਹਰ ਵਾਰੀ ਸਾਨੂੰ ਇਹੀ ਅੱਛਾ ਇੱਕ ਮੈਸੇਜ ਦੇ ਕੇ ਜਾਂਦੇ ਆ ਕਿ ਮੈਡਮ, ਅਸੀਂ ਬੜਾ ਕੁਛ ਸਿੱਖ ਕੇ ਜਾਂਦੇ ਹਾਂ। ਜੇ ਅਸੀਂ ਆਉਂਦੇ ਹਾਂ ਤੇ ਬਹੁਤ ਕੁਛ ਸਿੱਖ ਕੇ ਜਾਂਦੇ ਹਾਂ। ਹੁਣ ਜਿੱਦਾਂ ਕਪਾਹ ਵੇਲਣਾ, ਬੱਚਿਆਂ ਨੂੰ ਪਤਾ ਹੀ ਨਹੀਂ ਹੈ ਕਿ ਕਪਾਹ ਵੇਲਣਾ ਕੀ ਹੈ, ਉਹਦੇ ਨਾਲ ਕਿਵੇਂ ਕਪਾਹ ਵੇਲੀ ਜਾਂਦੀ ਹੈ। ਉਹ ਇਹ ਚੀਜ਼ਾਂ ਹੈ ਕਿ ਇਹਦੇ ਵਿੱਚ ਹੈ ਕਿ ਬੱਚਿਆਂ ਨੂੰ ਅਸੀਂ ਆਪਣੇ ਕਲਚਰ ਦੇ ਨਾਲ, ਸੱਭਿਆਚਾਰ ਦੇ ਨਾਲ ਜੋੜਦੇ ਹਾਂ।
ਦੇਖੋ ਜੀ, ਸੁਨੱਖੀ ਪੰਜਾਬਣ ਮੁਟਿਆਰ ਮੁਕਾਬਲਾ ਜੋ 2005 ਤੋਂ ਹੀ ਸ਼ੁਰੂ ਕੀਤਾ ਹੋਇਆ ਸੀਗਾ, ਹੁਣ ਤੱਕ ਇਹ ਚੱਲਦਾ ਆ ਰਿਹਾ ਹੈ। ਤੇ ਇਸ ਦਾ ਮੂਲ ਮੰਤਵ ਇਹ ਹੀ ਹੈ ਕਿ ਸੁਨੱਖੀ ਪੰਜਾਬਣ ਮੁਟਿਆਰ ਤੋਂ ਪਤਾ ਚੱਲਦਾ ਹੈ ਕਿ ਸੁਨੱਖੀ ਦਾ ਮਤਲਬ ਹੀ ਹੁੰਦਾ ਹੈ ਕਿ ਸਾਰੇ ਕੰਮ ਨੂੰ ਜਾਣੋ ਪਹਿਚਾਣ ਹੋਣਾ, ਸੁਚੱਜੀ ਹੋਣਾ। ਠੀਕ ਹੈ, ਹਰੇਕ ਕੰਮ ਦੇ ਵਿੱਚ ਸੁਚੱਜੇ ਰਹਿਣਾ, ਕਿਉਂਕਿ ਜੇ ਇਸੇ ਕਰਕੇ ਇਸ ਸੁਨੱਖੀ ਪੰਜਾਬਣ ਮੁਟਿਆਰ ਮੁਕਾਬਲਾ ਕਰਾਇਆ ਜਾਂਦਾ ਹੈ ਕਿ ਪੰਜਾਬ ਦੀ ਜਿਹੜੀ ਖੁਰ ਰਹੀ ਵਿਰਾਸਤ ਹੈ, ਉਹਨੂੰ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾਵੇ ਕਿ ਆਪਣਾ
ਪੰਜਾਬਣ ਮੁਟਿਆਰ ਤੇ ਤੁਸੀਂ ਰੱਖ ਦਿੱਤਾ ਮੁਕਾਬਲਾ।
ਜੀ।
ਇਸ ਮੌਕੇ ਨੌਜਵਾਨ ਕਿੱਥੇ ਜਾਣਗੇ?
ਨੌਜਵਾਨਾਂ ਦਾ ਵੀ ਸੋਚ ਰਹੀ ਹੈ, ਸਾਡੇ ਪੂਰੇ ਟੀਮ ਸੋਚ ਰਹੀ ਹੈ ਕਿ ਨੌਜਵਾਨਾਂ ਦੇ ਲਈ ਆਪਾਂ ਜਾਗਰਤ ਕਰਾਂਗੇ।
ਕਿਉਂਕਿ ਉਹ ਨੌਜਵਾਨ ਵੀ ਸਾਡਾ ਹਿੱਸਾ ਨੇ।
ਬਿਲਕੁਲ, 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 ਬਿਲਕੁਲ।
ਉਹ ਵੀ ਪ੍ਰਫੁੱਲਤ ਹੋਣੇ ਚਾਹੀਦੇ।
ਹਾਂਜੀ, ਹਾਂਜੀ, ਬਿਲਕੁਲ ਜੀ। ਇਸ ਬਾਰੇ ਵੀ ਸਾਡੇ ਪੂਰੀ ਟੀਮ ਸੋਚ ਰਹੀ ਹੈ, ਇਹਨੂੰ ਵੀ ਬਹੁਤ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ।
ਮੁਕਾਬਲੇ ਵਿੱਚ ਕਿੰਨੀਆਂ ਲੜਕੀਆਂ ਆ ਰਹੀਆਂ?
ਮੁਕਾਬਲੇ 'ਚ ਲੜਕੀਆਂ ਆ ਰਹੀਆਂ ਜੀ, 130 ਦੇ ਲਾਗੇ ਚਾਗੇ ਪਹੁੰਚ ਚੁੱਕੀਆਂ ਨੇ ਜੀ।
ਕਿੰਨੇ ਰਾਊਂਡ ਹੋਣਗੇ ਇਹਦੇ?
ਇਹਦੇ ਰਾਊਂਡ ਹੁੰਦੇ ਆ ਜੀ, ਤਿੰਨ ਰਾਊਂਡ ਹੁੰਦੇ ਆ ਜੀ।
ਉਹਦਾ ਜਿਹੜਾ ਜੱਜ ਫੈਸਲਾ
ਹਾਂ, ਉਸ ਤੋਂ ਬਾਅਦ ਜੱਜ ਦਾ ਫੈਸਲਾ ਹੋਏਗਾ, ਉਹੀ ਪੂਰਾ ਨਿਸ਼ਚਿਤ ਫੈਸਲਾ ਹੋਏਗਾ।
ਠੀਕ ਹੈ, ਧੰਨਵਾਦ।